ਗੁਰੂ ਨਾਨਕ ਤੇ ਅੰਗਦ ਨੂੰ ਕਰਾਂ ਬੰਦਨਾ, ਵਿੱਚ ਸਭਾ ਦੇ, ਵਿੱਚ ਸਭਾ ਦੇ ਖਲੋ ਕੇ ਕਦੇ ਭੁੱਲਾਂ ਛੰਦ ਨਾ, ਵਿੱਚ ਸਭਾ ਦੇ।
ਉਹ ਦੇ ਕੇ ਆਸਰਾ ਤੇ ਤਾਰ ਜਿੰਦੜੀ ਨਿਮਾਣੀ ਨੂੰ, ਕਰਾਂ ਬੰਦਨਾ, ਕਰਾਂ ਬੰਦਨਾ ਨਿਵਾ ਕੇ ਸੀਸ ਗੁਰਬਾਣੀ ਨੂੰ, ਕਰਾਂ ਬੰਦਨਾ।
ਤੀਜੇ ਪਾਤਸ਼ਾਹ ਜੀ ਬੌਲੀ ਦੇ ਅਹਿਸਾਨ ਚਾੜੇ ਤੈਂ, ਚੌਥੇ ਪਾਤਸ਼ਾਹ, ਚੌਥੇ ਪਾਤਸ਼ਾਹ ਸਰੋਵਰ ਚੋਂ ਰੋਗੀ ਤਾਰੇ ਤੈਂ, ਚੌਥੇ ਪਾਤਸ਼ਾਹ।
ਇਹ ਤਾਰ ਜਿੰਦੜੀ ਆ ਦੋਜ਼ਖਾਂ ਦੇ ਵਿੱਚੋਂ ਜਾਣੀ ਨੂੰ, ਕਰਾਂ ਬੰਦਨਾ, ਕਰਾਂ ਬੰਦਨਾ ਨਿਵਾ ਕੇ ਸੀਸ ਗੁਰਬਾਣੀ ਨੂੰ, ਕਰਾਂ ਬੰਦਨਾ।
ਗੁਰੂ ਪੰਜਵੇਂ ਦੀ ਸੀਸ ਤੇ ਪਵਾਇਆ ਰੇਤ ਨੂੰ, ਵਾਰ ਜਿੰਦੜੀ, ਵਾਰ ਜਿੰਦੜੀ ਤੇ ਪਾਣੀ ਪਾਇਆ ਏਸ ਖੇਤ ਨੂੰ, ਵਾਰ ਜਿੰਦੜੀ।
ਉਹ ਮਿੱਠਾ ਮੰਨਿਆ ਗੁਰਾਂ ਨੇ ਤਾਂ ਵੀ ਉਹਦੀ ਬਾਣੀ ਨੂੰ, ਕਰਾਂ ਬੰਦਨਾ, ਕਰਾਂ ਬੰਦਨਾ ਨਿਵਾ ਕੇ ਸੀਸ ਗੁਰਬਾਣੀ ਨੂੰ, ਕਰਾਂ ਬੰਦਨਾ।
ਛੇਵੇਂ ਪਾਤਸ਼ਾਹ ਸ਼ਰਨ ਆਏ ਰੋਗੀ ਤਾਰੇ ਤੈਂ, ਨਾਲ ਤੇਗ ਦੇ, ਨਾਲ ਤੇਗ ਦੇ ਕਈ ਵੱਡੇ ਜ਼ਾਲਮ ਸਰਦਾਰੇ ਤੈਂ, ਨਾਲ ਤੇਗ ਦੇ।
ਇਹ ਜਿਵੇਂ ਤਾਰਿਆ ਗੁਰਾਂ ਸੁਲੱਖਣੀ ਸਵਾਣੀ ਨੂੰ, ਕਰਾਂ ਬੰਦਨਾ, ਕਰਾਂ ਬੰਦਨਾ ਨਿਵਾ ਕੇ ਸੀਸ ਗੁਰਬਾਣੀ ਨੂੰ, ਕਰਾਂ ਬੰਦਨਾ।
ਹਾਂਜੀ, ਸੱਤਵੇਂ ਤੇ ਅੱਠਵੇਂ ਗੁਰਾਂ ਨੂੰ ਧਿਆਵਾਂ ਮੈਂ, ਸੱਤਵੇਂ ਤੇ ਅੱਠਵੇਂ ਗੁਰਾਂ ਨੂੰ ਧਿਆਵਾਂ ਮੈਂ, ਵਾਂਗ ਗੁੰਗਿਆਂ, ਵਾਂਗ ਗੁੰਗਿਆਂ ਦੇ ਜਿੰਨਾਂ ਤੋਂ ਗਿਆਨ ਚਾਵਾਂ ਮੈਂ, ਵਾਂਗ ਗੁੰਗਿਆਂ।
ਇਹ ਕਰੋ ਕਵਤਾਰ ਸਿੱਧੇ ਸਾਦੇ ਪੇਟੇ ਤਾਣੀ ਨੂੰ, ਕਰਾਂ ਬੰਦਨਾ, ਕਰਾਂ ਬੰਦਨਾ ਨਿਵਾ ਕੇ ਸੀਸ ਗੁਰਬਾਣੀ ਨੂੰ, ਕਰਾਂ ਬੰਦਨਾ।
ਉਹ ਰੰਗਾ ਜ਼ੁਲਮ ਕਮਾਉਂਦਾ ਵਿੱਚ ਕਸ਼ਮੀਰ ਜੀ, ਬੈਠੇ ਗੱਦੀ ਉੱਤੇ, ਬੈਠੇ ਗੱਦੀ ਉੱਤੇ ਗੁਰੂ ਨਾਵੇਂ ਬਲਬੀਰ ਜੀ, ਬੈਠੇ ਗੱਦੀ ਉੱਤੇ।
ਇਹ ਦਿੱਤਾ ਹੌਸਲਾ ਗੁਰਾਂ ਨੇ ਪੰਡਤਾਂ ਦੀ ਕਹਾਣੀ ਨੂੰ, ਕਰਾਂ ਬੰਦਨਾ, ਕਰਾਂ ਬੰਦਨਾ ਨਿਵਾ ਕੇ ਸੀਸ ਗੁਰਬਾਣੀ ਨੂੰ, ਕਰਾਂ ਬੰਦਨਾ।
ਜਥਾ ਦਰਦੀਆਂ ਦਾ ਚੱਲ ਤੇਰੇ ਦਰ ਆਇਆ ਜੀ, ਦਰਦੀਆਂ ਦਾ ਚੱਲ ਤੇਰੇ ਦਰ ਆਇਆ ਜੀ, ਤੇਰੇ ਦਰ ਉੱਤੇ, ਤੇਰੇ ਦਰ ਉੱਤੇ ਆ ਕੇ ਸੀਸ ਨੂੰ ਝੁਕਾਇਆ ਜੀ, ਤੇਰੇ ਦਰ ਉੱਤੇ।
ਇਹ ਗੁਰੂ ਮੰਨਣਾ ਗ੍ਰੰਥ
ਗੀਤਾ ਫਰਮਾਨੀ ਨੂੰ, ਕਰਾਂ ਬੰਦਨਾ, ਕਰਾਂ ਬੰਦਨਾ ਨਵਾ ਕੇ ਸੀਸ ਗੁਰਬਾਣੀ ਨੂੰ, ਕਰਾਂ ਬੰਦਨਾ।
ਖੰਡਾ ਬ੍ਰਹਮੰਡਾਂ ਦੇ ਮਾਲਕ ਵਾਲੀਏ ਕੁਲ ਆਲਮ, ਨਾਮ ਬਾਣੀ ਦੇ ਜਹਾਜ਼, ਵਿਸ਼ਵ ਦੇ ਕਲਿਆਣਕਾਰੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੱਜ ਬੈਠੇ ਸਤ ਸੰਗੀ ਜਣੋ, ਆਓ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਤੁਸਾਂ ਨੇ ਸਰਵਣ ਕਰ ਲਿਆ। ਮਹਾਨ ਆਤਮਾ ਸੱਚਖੰਡ ਵਾਸੀ ਸੰਤ ਬਾਬਾ ਦਲੀਪ ਸਿੰਘ ਜੀ ਬੱਲਾਂ ਵਾਲੇ ਮਹਾਂਪੁਰਖ, ਜਿਨ੍ਹਾਂ ਦੀ ਸਾਲਾਨਾ ਮਿੱਠੀ ਯਾਦ ਹਰ ਸਾਲ ਇਸ ਪਾਵਨ ਪਵਿੱਤਰ ਸਥਾਨ ਦੇ ਮੁੱਖ ਸੇਵਾਦਾਰ ਸੰਤ ਬਾਬਾ ਇਕਬਾਲ ਸਿੰਘ ਜੀ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਮਹਾਂਪੁਰਖਾਂ ਦੀ ਯਾਦ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਆ। ਐਤਕੀ ਵੀ ਗੁਰੂ ਨੇ ਕਿਰਪਾ ਕੀਤੀ ਹੈ, ਬੜੀ ਸ਼ਰਧਾ ਭਾਵਨਾ ਦੇ ਨਾਲ ਮਹਾਂਪੁਰਸ਼ਾਂ ਦੀ ਮਿੱਠੀ ਯਾਦ ਮਨਾਈ ਜਾ ਰਹੀ ਹੈ। ਦੋ ਦਰੇਡੇ ਤੋਂ ਦੇਸਾਂ ਪ੍ਰਦੇਸਾਂ ਤੋਂ ਸੰਗਤਾਂ ਵੱਡੀ ਤਾਦਾਦ ਦੇ ਅੰਦਰ ਮਹਾਂਪੁਰਖਾਂ ਦੀ ਇਸ ਮਿੱਠੀ ਯਾਦ ਵਿੱਚ ਆਪਣੀਆਂ ਤਨ ਨਾਲ, ਮਨ ਨਾਲ, ਧਨ ਨਾਲ ਹਾਜ਼ਰੀਆਂ ਲਗਵਾ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਦੇ ਪਾਤਰ ਬਣ ਰਹੇ ਜੀ। ਗੁਰੂ ਕਿਰਪਾ ਕਰਨ ਸਾਡਾ ਮਨ ਜਿਹੜਾ ਹੈ ਇਹ ਮਹਾਂਪੁਰਖਾਂ ਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਚੱਲਣ ਦਾ ਯਤਨ ਕਰੀਏ। ਆਓ ਮੈਂ ਆਪਣੇ ਸਮੇਂ ਵਿੱਚ ਰਹਿ ਕਰਕੇ ਇੱਕ ਕਵਿਤਾ ਛੇਤੀ ਕਹਿ ਦੇਣੀ ਆ। ਸਮੇਂ 'ਚ ਰਹਿਣਾ ਸਾਡਾ ਫਰਜ਼ ਬਣਦਾ ਹੈ। ਇਹ ਜਥਾ ਜਿਹੜਾ ਹੈ ਮਹਾਂਪੁਰਖਾਂ ਦੇ ਨਾਲ ਸਾਡਾ ਬੜਾ ਪਿਆਰ ਤੇ ਮੋਹ ਹੈ। ਥੋੜੇ ਦਿਨ ਹੀ ਹੋਏ ਆ ਇੰਗਲੈਂਡ ਦੀਆਂ ਸਿੱਖ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਕੇ ਜਥਾ ਪਹੁੰਚਿਆ ਹੈ। ਪਿਤਾ ਜੀ ਦਾ ਨਾਮ ਬੋਲਿਆ ਦਰਦੀ ਸਾਹਿਬ ਦਾ, ਉਹ ਭਾਵੇਂ ਇਸ ਵੇਲੇ ਆਸਟ੍ਰੇਲੀਆ ਨੇ, ਇਸ ਕਰਕੇ ਅਸੀਂ ਉਹਨਾਂ ਦੇ ਬੱਚੇ ਹਾਂ। ਆਪਣੇ ਸਮੇਂ ਵਿੱਚ ਰਹਿ ਕਰਕੇ ਮੈਂ ਇੱਕ ਕਵਿਤਾ ਕਹਾਂ। ਸਾਡੇ ਤੋਂ ਬਾਅਦ ਬੜੀ ਸਤਿਗੁਰ ਦੀ ਰਹਿਮਤ ਹੈ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਇਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਹਜ਼ੂਰੀ ਰਾਗੀ ਜਥਾ, ਸਾਡੇ ਛੋਟੇ ਵੀਰ ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ, ਅਸੀਂ ਵੀ ਇਹ ਵੀ ਇਕੱਠੇ ਇੰਗਲੈਂਡ ਰਹੇ ਹਾਂ। ਉਹਨਾਂ ਨੇ ਸਾਡੇ ਤੋਂ ਬਾਅਦ ਉਹਨਾਂ ਦਾ ਨਾਂ ਅਨਾਉਂਸ ਹੋਇਆ, ਉਹਨਾਂ ਨੇ ਆਪ ਸੰਗਤਾਂ ਦੇ ਨਾਲ ਗੁਰੂ ਕੀ ਪਾਵਨ ਪਵਿੱਤਰ ਬਾਣੀ ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਆਪ ਸੰਗਤਾਂ ਨੂੰ ਕੀਰਤਨ ਨਾਲ ਜੋੜਨਾ ਹੈ। ਆਓ ਮੈਂ ਆਪਣੇ ਸਮੇਂ ਚ ਰਵਾਂ। ਮਹਾਂਪੁਰਖ ਬਾਬਾ ਇਕਬਾਲ ਸਿੰਘ ਜੀ, ਜਿਨ੍ਹਾਂ ਮਹਾਂਪੁਰਖਾਂ ਤੇ ਬੜੀ ਸਤਿਗੁਰ ਦੀ ਰਹਿਮਤ ਹੈ, ਉਹਨਾਂ ਵੱਲੋਂ ਦੋ ਹਜ਼ਾਰ ਰੁਪਈਆ ਜਥੇ ਨੂੰ ਸਪੈਸ਼ਲ ਤੌਰ ਤੇ ਇਨਾਮ ਭੇਜਿਆ ਗਿਆ। ਮਹਾਰਾਜ ਕਿਰਪਾ ਕਰਨ, ਮਹਾਂਪੁਰਖਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਹੀ ਸੰਗਤਾਂ ਦੇ ਨਾਲ ਪਿਆਰ ਬਣਾਈ ਰੱਖਣ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸਾਡੇ ਛੋਟੇ ਵੀਰ ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ ਹਜ਼ੂਰੀ ਰਾਗੀ ਜੱਥਾ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਪਹੁੰਚਾ। ਮਹਾਰਾਜ ਚੜ੍ਹਦੀ ਕਲਾ ਕਰੋ। ਇਹਨਾਂ ਦੇ ਰਿਸ਼ਤੇਦਾਰ ਕੁੰਜਾਰੀ ਤੋਂ ਆਏ, ਜਿੱਥੇ ਗੁਰੂ ਹਰਿਰਾਏ ਸਾਹਿਬ ਦਾ ਤਿੰਨ ਦਿਨ ਦਾ ਗੁਰਪੁਰਬ ਮਨਾਉਂਦੇ ਆ, ਇਹ ਵੀ ਜੁਝਾਰ ਸਿੰਘ ਉਹਨਾਂ ਦੇ ਨਾਲ ਆਏ ਆ। ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਪਹੁੰਚਾ, ਜਿੱਥੇ ਅਸੀਂ ਬੜੀ ਵਾਰੀ ਜਾਣ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ। ਸਰਦਾ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਨਮਾਨ ਪਹੁੰਚਾ। ਸਾਡੇ ਭਤੀਜਾ ਕਾਕਾ ਨਾਨਕ ਸਿੰਘ ਜੀ ਸਪੇਨ ਵਾਲੇ, ਜਿਹੜੇ ਦੋ ਕੁ ਦਿਨ ਹੋਏ ਆ ਸਪੇਨ ਤੋਂ ਆਏ ਆ, ਉਹਨਾਂ ਵੱਲੋਂ ਪੰਜ ਸੌ ਦਮੜਾ ਮਾਣ। ਸਿਮਰਜੀਤ ਸਿੰਘ ਜੀ ਮਾਨ ਸਾਹਿਬ ਸਰਪੰਚ ਸਾਹਿਬ, ਉਹਨਾਂ ਵੱਲੋਂ ਦੋ ਸੌ ਦਮੜਾ ਮਾਣ ਪਹੁੰਚਾ। ਗੁੱਡੀ ਪਿੰਦਰ ਮਾਨ, ਉਹਨਾਂ ਵੱਲੋਂ ਮਾਣ ਪਹੁੰਚਾ। ਥਾਣੇਦਾਰ ਸਾਹਿਬ ਲਖਵੀਰ ਸਿੰਘ ਜੀ ਜਲੰਧਰ ਵਾਲੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਪਹੁੰਚਾ। ਮਹਾਰਾਜ ਚੜ੍ਹਦੀ ਕਲਾ ਕਰੋ, ਹਾਜ਼ਰੀ ਦਰ ਪ੍ਰਵਾਨ ਕਰੋ। ਤੁਲਸੀਦਾਸ ਨੇ ਬੜਾ ਸੁੰਦਰ ਲਿਖਿਆ, ਕਹਿੰਦੇ ਜਨਨੀ ਜਨੇ ਤੋ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਂਝ ਰਹੇ ਕਾਹੇ ਗਵਾਵੈ ਨੂਰ। ਆਖਿਆ ਔਰਤ ਜੇ ਤੂੰ ਮਾਂ ਬਣਨਾ ਚਾਹੁੰਦੀ ਆ, ਜਾਂ ਕਿਸੇ ਭਗਤ ਨੂੰ ਪੈਦਾ ਕਰ, ਜਾਂ ਕਿਸੇ ਸੂਰਮੇ ਨੂੰ ਪੈਦਾ ਕਰ, ਜਾਂ ਕਿਸੇ ਦਾਨੀ ਸੰਤ ਨੂੰ ਪੈਦਾ ਕਰ। ਹਰ ਮਾਂ ਦੇ ਵੱਸ ਦੀ ਗੱਲ ਨਹੀਂ ਕਿਸੇ ਸੰਤ ਨੂੰ ਜਨਮ ਦੇ ਸਕੇ। ਹਰ ਪਿੰਡ ਵਿੱਚ ਸੰਤ ਪੈਦਾ ਨਹੀਂ ਹੋ ਸਕਦਾ, ਹਰ ਪਹਾੜੀ ਵਿੱਚੋਂ ਪਾਰਸ ਦਾ ਵੱਟਾ ਨਹੀਂ ਮਿਲ ਸਕਦਾ, ਹਰ ਜੰਗਲ ਵਿੱਚੋਂ ਚੰਦਨ ਦਾ ਦਰਖਤ ਨਹੀਂ ਮਿਲ ਸਕਦਾ। ਉਹ ਵਿਰਲੀਆਂ ਵਿਰਲੀਆਂ ਥਾਵਾਂ ਹਨ ਜਿੱਥੇ ਸਾਧ ਸੰਗਤ ਜੀ ਸੰਤਾਂ ਮਹਾਂਪੁਰਸ਼ਾਂ ਦੇ ਮੁਬਾਰਕ ਚਰਨ ਪੈਂਦੇ ਹਨ। ਆਓ ਬੜੇ ਪਿਆਰ ਸਤਿਕਾਰ ਦੇ ਨਾਲ ਮੈਂ ਇੱਕ ਕਵਿਤਾ ਕਵਾਂ।